ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ। ਮੱਝ ਦੀ ਕਹਾਣੀ ਇੱਦਾਂ ਹੀ ਕਿ ਫਿਰ ਆਪਣੇ ਵੀਰ ਨੇ ਇਹ ਪਿੱਛੋਂ ਪਤਾ ਨਹੀਂ ਕਿੰਨਾ ਕੁ ਜ਼ੋਰ ਜ਼ਾਰ ਲੱਗਾ ਆਇਆ ਇਹਦਾ ਅਤੇ ਵੇਚਤੀ ਉਹਨਾਂ ਨੇ ਜ਼ੋਰ ਜ਼ਾਰ ਲਾ ਕੇ, ਜਦੋਂ ਬਣਦੀ ਨਹੀਂ ਵੇਚੀ। ਇਹ ਵੀਰ ਨੇ ਲਿਆਂਦੀ ਸੀ ਅਤੇ ਅਜੇ ਆਈ ਸੀ, ਆਉਂਦਿਆਂ ਨੂੰ ਟੀਕਾ ਕੀਤਾ, ਅੱਜ ਪੰਜਾਂ ਮਹੀਨੇ ਦੀ ਗੱਭਣ ਜਾਣ ਡਈ ਹੈ। ਪਿੱਛੋਂ ਸੁਣਨ 'ਚ ਆਇਆ ਕਿ ਪਿੱਛੋਂ ਬਹੁਤ ਖਰਾਬ ਆਈ ਹੈ, ਪਿੱਛੋਂ ਮਤਲਬ ਜ਼ੋਰ ਜ਼ਾਰ ਲਾ ਕੇ ਅਤੇ ਫਿਰ ਉਹਨਾਂ ਨੇ ਦੇ ਤੀ, ਵੇਚਤੀ। ਫਿਰ ਇਹ ਵੀਰ ਨੇ ਲਿਆਂਦੀ ਅਤੇ ਆਣ ਕੇ ਆਪਾਂ ਟੀਕਾ ਕੀਤਾ ਅਤੇ ਇਹ ਪੰਜਾਂ ਮਹੀਨੇ ਦੀ ਅੱਜ ਹੁਣ ਗੱਭਣ ਜਾ ਰਹੀ ਆ। ਇਹ ਇੱਦਾਂ ਹੀ ਵੀਰ ਨੇ ਦੂਜੀ ਮੱਝ ਲਿਆਂਦੀ ਇੱਕ ਹੋਰ, ਆ ਵੀ ਮੱਝ ਚੰਗੀ ਆ। ਇਹ ਥੋੜ੍ਹੀ ਇਹ ਵੀ ਇਵੇਂ ਹੀ ਆਈ ਆ ਮੱਝ ਕਿ ਉਹ ਜਦੋਂ ਉਹ ਬਣੀ ਤਾਂ ਫਿਰ ਵੀਰ ਨੇ ਲਿਆਂਦੀ ਮੱਝ। ਅਤੇ
ਹੁਣ ਹੁਣ ਕਰ।
ਨਹੀਂ ਨਹੀਂ ਕੋਈ ਗੱਲ ਨਹੀਂ ਆ, ਦਿਖਣ ਡਿਆ ਸਾਰਾ ਕੁਝ। ਇਹ ਕਰਕੇ ਇਹ ਜਦੋਂ ਇਹ ਚੀਜ਼ ਹੋਈ ਤਾਂ ਵੀਰ ਨੇ ਆ ਵੀ ਮੱਝ ਲਿਆਂਦੀ ਆ, ਆਂਦਾ ਕਿ ਚਲੋ ਯਕੀਨ ਹੁੰਦਾ ਵਾ ਇਹ ਬਣ ਗਈ ਤੇ ਇਹ ਕਿਉਂ ਨਾ ਬਣੂਗੀ। ਅਤੇ ਦੂਜੀ ਤੋਂ ਬਾਅਦ ਤੀਜੀ ਦਾ ਨੰਬਰ ਲਾਉਣਾ। ਵੀਰ ਇੱਦਾਂ ਦੀਆਂ ਲੈ ਕੇ ਆਊਗਾ। ਹੁਣ ਆਪਾਂ ਵੀ ਚੜ੍ਹਦੀ ਕਲਾ ਕਰਾਉਣੀ, ਇੱਦਾਂ ਹੀ ਤੁਹਾਨੂੰ ਦੱਸਦੇ ਰਵਾਂਗੇ ਕਿ ਕਿਵੇਂ ਡੰਗਰ ਬਣਦੇ ਆ। ਵੇਖ ਲਓ, ਕੋਈ ਦਵਾਈ ਨਹੀਂ, ਕੋਈ ਕੁਝ ਨਹੀਂ, ਸਿੱਧੇ ਟੀਕੇ ਕੀਤੇ ਇਹਨੂੰ ਅਤੇ ਗੱਭਣ ਹੋ ਗਈ ਹੈ। ਖੁਸ਼ੀ ਹੁੰਦੀ ਹੈ ਜਦੋਂ ਉਹ ਉਹਦੀ ਮਿਹਰ ਇੱਦਾਂ, ਇਹ ਚਮਤਕਾਰਾਂ ਤੋਂ ਘੱਟ ਨਹੀਂ ਹੁੰਦੀਆਂ ਚੀਜ਼ਾਂ। ਅਤੇ ਅੱਜ ਇਹਨੂੰ ਵੀ ਟੀਕੇ ਕਰਤੇ, ਇਹਨੂੰ ਕੋਈ ਦਵਾਈ ਦਵੂਈ ਨਹੀਂ ਕੀਤੀ, ਇਹ ਵੀ ਇੱਕ ਦੋ ਦਿਨ ਹੋਇਆ ਆਈ ਨੂੰ, ਥੋੜ੍ਹੇ ਦਿਨ ਹੀ ਹੋਏ ਨੇ ਅਤੇ ਇਹ ਵੀ ਆਈ ਆ ਖੇਵੇ 'ਤੇ। ਹੁਣ ਇਹਨੂੰ ਵੀ ਮੈਂ ਆਪਣੇ ਹਿਸਾਬ ਨਾਲ ਟੀਕਾ ਕਰਤਾ ਵਾ ਅਤੇ ਇਹ ਵੀ ਗੱਭਣ ਕਰ ਦੇਣੀ ਆ, ਠੀਕ ਹੈ ਨਾ। ਬਾਕੀ ਛੋਟੀ ਜਿਹੀ ਆਪਾਂ ਗੱਲਬਾਤ ਕਰਾਂਗੇ ਭਰਾਵਾਂ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜੀ ਗੱਲਬਾਤ ਮੱਝਾਂ ਦੇ ਪ੍ਰਤੀ ਕੀਤੀ ਆ ਮੈਂ, ਬਿਲਕੁਲ ਸਹੀ ਆ ਨਾ?
ਹਾਂਜੀ ਹਾਂਜੀ।
ਮਤਲਬ ਜਿਵੇਂ ਆਹ ਮੱਝ ਸੀ ਅਤੇ ਇੱਕੋ ਟੀਕਾ ਲਾਇਆ ਆਪਾਂ ਅਤੇ ਪਿੱਛੋਂ ਸੁਣਨ 'ਚ ਆਇਆ ਕਿ ਜਿੱਥੋਂ ਆਈ ਉੱਥੇ ਵੀ ਬੜੀ ਖਰਾਬ ਸੀ ਇਹ, ਅਤੇ ਉਹਨਾਂ ਨੇ ਦੇ ਦਿੱਤੀ ਸੀ, ਹੈ ਨਾ।
ਹਾਂਜੀ ਹਾਂਜੀ, ਇਹ ਇੱਕੋ ਟੀਕੇ ਤੇ ਗੱਭਣ ਹੋ ਗਈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਤੇ ਆਪਾਂ ਤਾਂ ਤੁਸੀਂ ਲਿਆਂਦੀ ਏ ਤਾਂ ਆਣ ਕੇ ਆਪਾਂ ਟੀਕਾ ਕੀਤਾ ਤਾਂ ਅੱਜ ਪੰਜਾਂ ਮਹੀਨਿਆਂ ਦੀ ਗੱਭਣ ਆ, ਹੈ ਨਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਇੱਦਾਂ ਹੀ ਹੋਇਆ ਨਾ ਜੋ ਕੁਝ ਬੋਲੀ ਆ ਕਹਾਣੀ ਮੈਂ, ਸਹੀ ਗੱਲ ਹੈ ਨਾ?
ਹਾਂ, ਇੱਕੋ ਟੀਕਾ ਲੱਗਾ ਪਹਿਲੇ ਟੀਕੇ ਤੇ।
ਬਿਲਕੁਲ ਯਕੀਨ ਹੈ ਨਾ।
ਹਾਂਜੀ।
ਤੇ ਅੱਜ ਅੱਜ ਤਰ੍ਹਾਂ ਦੂਜੀ ਮੱਝ ਹੈ ਤੇ ਵੀ ਫਿਰ ਲੱਗੂਗਾ ਅੱਜ ਬਣੂਗੀ ਇਹ ਵੀ, ਲੱਗਦਾ ਬਣੂਗੀ।
ਹਾਂਜੀ। ਲੱਗਦਾ।
ਅਤੇ ਹੋਰ ਕੰਮ ਕਾਰ ਕਿਵੇਂ ਲੱਗਦਾ ਭਰਾ ਦਾ, ਵੀਰ ਦਾ?
ਵਧੀਆ ਵਧੀਆ।
ਰਿਜ਼ਲਟ ਕਿਵੇਂ ਲੱਗਦੇ?
ਰਿਜ਼ਲਟ ਤੁਹਾਡੇ ਸਾਹਮਣੇ ਹੀ।
ਹੈ ਨਾ, ਸਾਹਮਣੇ ਹੀ ਹੈ ਨਾ। ਹੁਣ ਜਦੋਂ ਦੂਜੀ ਵੀ ਬਣ ਗਈ ਤਾਂ ਫਿਰ ਆਪਾਂ ਤੀਜੀ ਵੀ ਲਿਆਉਣੀ ਆ, ਆਪਾਂ ਇੱਦਾਂ ਹੀ ਲੈ ਕੇ ਆਉਣੀ ਆ ਅਤੇ ਇੱਦਾਂ ਹੀ ਬਣਾਉਣੀ ਆ।
ਲੈ ਆਵਾਂਗੇ।
ਸਹੀ ਗੱਲ ਹੈ ਕਿ ਨਹੀਂ? ਠੀਕ ਹੈ ਨਾ। ਬਾਕੀ ਓਕੇ, ਅੱਜ ਇਹਨੂੰ ਵੀ ਟੀਕਾ ਭਰਤਾ ਆਪਾਂ, ਹੈ ਨਾ।
ਹਾਂਜੀ ਹਾਂਜੀ।
ਚੱਲ ਧੰਨਵਾਦ ਮੇਰਾ ਭਰਾ ਬਹੁਤ ਬਹੁਤ। ਅਤੇ ਮਾੜਾ ਮੋਟਾ ਆਪਾਂ ਕੈਮਰੇ 'ਚ ਲੈ ਕੇ ਆਏ ਹਾਂ, ਆਪਾਂ ਬਹੁਤਾ ਇਹ ਮਜਬੂਰ ਨਹੀਂ ਕਰਦੇ ਕਿ ਇਹਨੂੰ, ਜਿਵੇਂ ਜਿੰਨਾ ਕੁ ਕਿਸੇ ਦਾ ਦਿਲ ਕਰਦਾ, ਕਿਉਂਕਿ ਕੈਮਰੇ ਸਾਹਮਣੇ ਆਣ ਕੇ ਕਈ ਵਾਰੀ ਮਤਲਬ ਬੜੇ ਬੜੇ ਹੈ ਨਾ ਝੱਕ ਜਾਂਦੇ ਨੇ। ਫਿਰ ਵੀ ਜਿਹੜਾ ਨਹੀਂ ਕੈਮਰੇ ਅੱਗੇ ਆਇਆ ਹੁੰਦਾ, ਫਿਰ ਜਿਹੜੀ ਥੋੜ੍ਹੀ ਬਹੁਤੀ ਗੱਲਬਾਤ ਹੁੰਦੀ ਹੈ ਸਵੀਕਾਰ ਕਰਿਆ ਕਰੋ। ਤਾਂ ਹੀ ਮੈਂ ਵੀਰ ਨੂੰ ਕੈਮਰੇ 'ਚ ਲਿਆਂਦਾ ਅਤੇ ਤੁਹਾਨੂੰ ਸਟੋਰੀ ਦੱਸਣ ਡਿਆ ਇਹਦੀ ਕਿ ਡਾਇਰੈਕਟ ਸੀਮਨ 'ਤੇ ਗੱਭਣ, ਪਿੱਛੋਂ ਖਰਾਬ ਆਈ ਆ, ਜ਼ੋਰ ਲਾ ਕੇ ਜ਼ੋਰ ਜ਼ਾਰ ਲੱਗਾ, ਇੱਥੇ ਆਈ, ਇੱਥੇ ਆਣ ਕੇ ਖੇਵੇ 'ਤੇ ਆਈ, ਸਿੱਧਾ ਟੀਕਾ ਕੀਤਾ ਅਤੇ ਅੱਜ ਗੱਭਣ ਕਰਤੀ। ਅਤੇ ਦੂਜੀ ਨੂੰ ਵੀ ਅੱਜ ਆਪਾਂ ਟੀਕਾ ਭਰਿਆ ਵਾ। ਇਹ ਛੋਟੀ ਜਿਹੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰ ਦਿਓ ਚੰਗੀ ਲੱਗੀ ਤੇ। ਓਕੇ ਜੀ, ਧੰਨਵਾਦ।